ਅੱਜ ਕੱਲ੍ਹ ਤਾਂ ਸਰਦਾਰੀ ਸਾਡੀ ਬਿਨਾਂ ਪੱਗ ਤੋਂ ਹੀ ਆ ਗਈ ਆ। ਕੱਲਾ ਮੁੱਛਾਂ ਨੂੰ ਵੱਟ ਦੇ ਦੇ ਕੇ ਬੰਦਾ ਕਹਿੰਦਾ ਮੈਂ ਸਰਦਾਰ, ਪਰ ਨਹੀਂ ਨਹੀਂ ਨਹੀਂ।
ਹਾਂ, ਕੱਲੀਆਂ ਮੁੱਛਾਂ ਰੱਖ ਲੋ। ਹਾਂ, ਦਾੜੀ ਉਹ ਮੈਂ ਕਹਿੰਦੇ ਵੀ ਦਾੜੀ ਨਾਲ ਮੁੱਛਾਂ ਵਧੀਆ, ਸੱਚੀ ਵਧੀਆ ਪਈਆਂ ਹੁਣ ਤੇ।
ਹਾਂ, ਵਧੀਆ ਪਈਆਂ ਨਾ।
ਵਧੀਆ ਪਈਆਂ ਹੁਣ ਤਾਂ।
ਉਹ ਮੈਂ ਤਾਂ ਉਹ ਦੇਖਦਾ ਸੀ ਇੱਕ ਦਿਨ ਸੋਸ਼ਲ ਮੀਡੀਆ ਦੇ ਸਾਹਮਣੇ ਆ ਗਿਆ, ਉਹ ਜਿਨ੍ਹਾਂ ਦੀ ਦਾੜੀ ਕੱਟੀ ਆ, ਉਹ ਮੁੱਛਾਂ ਨਕਲੀ ਲਵਾ ਕੇ ਜੋੜ ਕੇ ਵੱਡੀਆਂ।
ਬਹੁਤ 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 ਜ਼ੋਰ ਲੱਗਾ ਕੱਲੀਆਂ ਮੁੱਛਾਂ ਤੇ।
ਅਸਲ 'ਚ ਮੁੱਛਾਂ ਤੇ ਦਾੜੀ ਦਾ ਵੀ ਚਲੋ ਆਪਣਾ ਵਿੱਚ ਗੱਲ ਆ ਗਈ, ਇਹ ਇੱਕ ਕੁਦਰਤੀ ਮੰਨ ਲਓ ਕੁਦਰਤੀ ਆ।
ਇਹ ਤੇ ਕੁਦਰਤੀ ਹੈ।
ਹੁਣ ਜੇ ਬੰਦਾ ਕਵੇ ਹਨਾ ਕੁਦਰਤ ਦੇ ਨਾਲ ਖਿਲਵਾੜ ਕਰਕੇ ਮੈਂ ਸੋਹਣਾ ਬਣ ਜਾ, ਕਦੇ ਨਹੀਂ ਬਣਿਆ ਜਾ ਸਕਦਾ।
ਹਾਂ, ਦੇ ਜਿਹੋ ਜੇ ਮਾਂ ਦੇ ਗਰਭ ਚੋਂ ਅਸੀਂ ਜਨਮ ਲਿਆ, ਅਸੀਂ ਉਹੋ ਜਿਹੇ ਬਣ ਜਾਈਏ, ਬਹੁਤ ਆ।
ਬਹੁਤ ਆ ਬਸ। ਜੇ ਆਪਾਂ ਕਹਿ ਲਓ ਹਨਾ, ਬੰਦਾ ਚਲੋ ਵੱਡੇ ਵੱਡੇ ਸਲੂਨਾਂ ਤੇ ਅੱਜ ਕੱਲ੍ਹ ਜਾਂਦਾ ਹਨਾ, ਮੰਨ ਲਓ ਵੱਡੇ ਵੱਡੇ ਸਲੂਨਾਂ ਤੇ ਜਾ ਕੇ ਦਾੜੀ ਮੁੱਛਾਂ ਜਾਂ ਵਾਲਾਂ ਦੇ ਸਟਾਈਲ ਨੂੰ ਮੰਨ ਲਓ ਬਦਲਣ ਦੀ ਕੋਸ਼ਿਸ਼ ਕਰਦਾ, ਇੱਕ ਪਾਸੇ ਮਹਿੰਗੇ ਤੋਂ ਮਹਿੰਗੇ ਪ੍ਰੋਡਕਟ ਵਰਤ ਕੇ ਜਾਂ ਮੁੱਛਾਂ ਸਲੂਨਾਂ ਤੋਂ ਕਟਾ ਕੇ ਬਣਾ ਕੇ ਜਾਂ ਦਾੜੀ ਕਈ ਪ੍ਰੈਸ ਕਰ ਲੈਂਦੇ ਆ, ਕੁਛ ਵੀ ਕਰਕੇ, ਤੇ ਇੱਕ ਪਾਸੇ ਕੁਦਰਤੀ ਤੌਰ ਤੇ ਜਿਹੜੀ ਦਾੜੀ ਮੁੱਛਾਂ ਦੀ ਫੱਬ ਆ, ਕੁਦਰਤੀ ਜੋ ਆ ਗਿਆ ਬਸ ਠੀਕ ਆ, ਸਵੇਰੇ ਤੇਲ ਲਾਇਆ, ਦਾੜੇ ਨੂੰ ਵਾਲਿਆ, ਉਹਦੇ ਤੇ ਉਹਦੇ ਵਿੱਚ ਜਿਹੜੀ ਉਹਦੀ ਫੱਬ ਦੇ ਵਿੱਚ ਵੀ ਬਹੁਤ ਫਰਕ ਹੋਊਗਾ।
ਔਰ ਕਿਸੇ ਵੀ ਤਰ੍ਹਾਂ ਦਾ ਰੂਪ ਬਣਾ ਕੇ, ਕਿਸੇ ਵੀ ਤਰ੍ਹਾਂ। ਬਹੁਤ ਨਕਲੀ ਨੇ ਨਕਲੀ ਰਹਿਣਾ।
ਨਕਲੀ ਨੇ ਨਕਲੀ ਰਹਿਣਾ ਤੇ ਅਸਲੀ ਨੇ ਅਸਲੀ ਹੈ। ਇਹ ਕਹਿ ਲਿਆ ਓਰੀਜਨਲ ਓਰੀਜਨਲ ਆ ਤੇ ਬਣਾਵਟੀ ਜਾਂ ਕਾਪੀ ਉਹ ਕਾਪੀ ਆ।
ਹਾਂਜੀ, ਬਹੁਤ ਆ। ਅੱਜ ਮੈਂ ਆ ਫਾਬਾ ਆ ਪਹਿਲੇ ਦਿਨ ਦੀ ਦਾੜੀ ਪ੍ਰਕਾਸ਼ ਆ, ਤੇ ਕਈ ਪੁੱਛਦੇ ਆ ਵੀਰ ਕੁੰਡਲ ਕਿੱਥੋਂ ਪਾਏ ਆ?
ਉਹਦੇ ਚ ਆਪਾਂ
ਮੈਂ ਨਾ ਵੀ ਜਿੱਥੋਂ ਮੈਂ ਪਾਏ ਆ, ਤੁਹਾਡੇ ਪੈਣੇ ਨਹੀਂ।
<laughs> ਮੰਨ ਲਓ ਆਪਾਂ ਯਾਰ ਸਪਸ਼ਟ ਜੀ ਗੱਲ ਇਹੀ ਆ, ਹਾਂ, ਜਿਹੜੀ ਰੀਜਨਲ ਓਰੀਜਨਲ ਹੀ ਰਹਿਣੀ ਆ, ਜਚੂਗੀ।
ਵੀ ਕੁਦਰਤੀ ਆ ਜਿਹੜੀ ਚੀਜ਼ ਉਹ ਜਚੂਗੀ ਬਿਲਕੁਲ।
ਪਰ ਅੱਜ ਸਾਡਾ ਜ਼ੋਰ ਕੁੰਡਲਾਂ ਤੇ, ਮੁੱਛਾਂ ਦੀਆਂ ਕੁੰਡਲਾਂ ਤੇ,
ਬਹੁਤ ਅੱਛਾ, ਕੋਈ ਕੁੰਡਲ ਪਵਾਈ ਜਾਂਦਾ ਤੇ ਕੋਈ ਸਿੱਧੇ ਕਰਾਈ ਜਾਂਦਾ।
ਯਾਰ ਮੈਂ ਕਹਿੰਦਾ ਕਮਾਲ ਹੋਈ ਪਈ ਆ। ਮੰਨ ਲਓ ਉਹ ਪ੍ਰੈਸ ਨਾਲ ਸਿੱਧੇ ਕਰਾਉਣ ਤੇ ਜ਼ੋਰ ਲੱਗਿਆ ਪਿਆ ਦੱਸ।
ਹਾਂ, ਵੀ ਕੋਈ ਤਾਂ ਕੁੰਡਲ ਪਵਾਈ ਜਾਂਦਾ ਵੀ ਯਾਰ ਇਕੱਠੀ ਹੋ ਜੇ, ਤੇ ਕੋਈ ਆਂਦਾ ਇਹ ਸਿੱਧੀ ਲੰਬੀ ਹੋ ਜੇ।
ਬਸ ਜਿਹੜਾ ਕੁਦਰਤ ਦੇ ਵਿੱਚ ਸਿਸਟਮ ਆ ਨਾ, ਦੇਖੋ ਆ ਦਸਤਾਰ ਸਾਨੂੰ ਕੁਦਰਤੀ ਕੇਸਾਂ ਨੂੰ ਸੰਭਾਲ ਵਾਸਤੇ, ਤੇ ਆ ਸਾਰੀ ਜਿਹੜੀ ਪ੍ਰਮਾਤਮਾ ਦੀ ਬਖਸ਼ੀ ਹੋਈ ਚੀਜ਼ ਆ ਨਾ, ਉਹਦੇ ਨਾਲ ਦੀ ਤੁਸੀਂ ਮੈਂ ਕਹਿੰਦਾ ਲੱਖਾਂ ਮਹਿੰਗੇ ਕੀਮਤੀ ਪ੍ਰੋਡਕਟ ਲਾ ਕੇ ਨਹੀਂ ਉਹ ਬਣਾ ਸਕਦੇ।
ਹਾਂ, ਕੇਸਾਂ ਦੀ ਸੰਭਾਲ ਵਾਸਤੇ ਦਸਤਾਰ ਆ ਜੀ। ਬਿਲਕੁਲ।